ਲਓ ਜੀ, ਅੱਜ ਆਪਾਂ ਲਿਆਂਦਾ ਵਾ ਬਵੰਜਾ ਦਸ ਤੇ ਵੀਡੀਓ ਨਾਲ ਬਣੇ ਰਹੋ। ਐਂਡ ਦੇ ਵਿੱਚ ਆਪਾਂ ਇਹਦੀ ਬੁਕਿੰਗ ਦੱਸਾਂਗੇ ਵੀ ਕਿੰਨੇ ਟਾਈਮ ਦੀ ਇਹਦੀ ਬੁਕਿੰਗ ਆ, ਕਿਹੜਾ ਇਹ ਮਾਡਲ ਆ ਤੇ ਕਿੰਨਾ ਪ੍ਰਾਈਸ ਆ ਇਹ ਟਰੈਕਟਰ ਦਾ।
ਗੋਗੂ ਪਲੇਟ ਲਵਾ ਦਈਏ ਲੋਪੋ ਵਾਲੇ ਨੂੰ।
ਹੋ ਗਈਆਂ ਵਧਾਈਆਂ ਜੀ?
ਹਾਂਜੀ ਹਾਂਜੀ, ਹੋ ਗਿਆ ਜੀ।
ਵਧਾਈਆਂ ਜੀ ਤੁਹਾਨੂੰ।
ਤੁਹਾਨੂੰ ਬਾਅਦ ਹੈ ਗੋਗੂ ਆਹ ਵੀਰੇ, ਇੱਥੇ ਵੀ ਮਾਰਦੀ ਮਾੜਾ ਜਿਹਾ।
ਆ ਰੰਗ ਰੁੰਗ ਮਾਰ ਦੇ ਬਾਈ, ਜਿੱਥੇ ਆ ਮੁੰਡਾ ਕਹਿੰਦਾ ਨਾ। ਵਧਾਈਆਂ ਬਾਈ।
ਆਪਾਂ ਥੱਲੇ ਮੈਂ ਕਹਿੰਦਾ ਉਹ ਲਵਾ ਦਈਏ ਪਲੇਟ ਰੰਗ ਲੈਣ ਤੋਂ। ਥੱਲੇ ਥੱਲੇ
ਉਹ ਥੱਲੇ ਪਲੇਟ ਲੱਗ ਜਾਂਦੀ ਆ।
ਤੈਨੂੰ ਕਹੀ ਤਾਂ ਗਿਆ, ਉਹਨੇ ਕਿਹਾ ਤਾਂ ਹੈਗਾ ਲੈ ਲਾ ਗਿਆਰਾਂ ਹਜ਼ਾਰ ਦੇ ਦੇਣਗੇ। ਜ਼ਰੂਰੀ ਆਪਾਂ ਨੂੰ ਇਹ ਪੈਸਾ ਆਪਾਂ ਨੂੰ ਬਾਹਰੋਂ ਪਚਵੰਜਾ ਅਗਲਾ ਤੇਲ ਫੂਕ ਕੇ ਚੱਲਿਆ ਆਵਾਂਗੇ ਉੱਤੇ। ਪਹਿਲਾਂ ਨੂੰ ਫੋਨ ਲਾ ਲਾਂਗੇ ਆ ਜਿਹੜੇ ਕੀ ਆ ਉੱਥੇ ਗੋਲਡੀ ਨੂੰ ਪੁੱਛ ਲੈਣਾ ਮੈਂ ਕਿੰਨੇ ਦਾ ਲਵਾਇਆ ਸਾਰਾ ਕੁਝ।
ਇੱਕ ਆਹ ਮਾਰਦੇ, ਇੱਕ ਉਧਰ ਆ ਦੇ ਅੰਦਰ।
ਇੱਧਰ ਕਿੱਥੇ
ਆਹ ਦੇ ਪੀਲੀ ਹੈ।
ਇੱਧਰ ਵੀ
ਰਿਮ ਤੇ ਅੰਦਰਲੇ ਪਾਸੇ।
ਦੋਨੇ ਦੋਨੇ।
ਬਹੁਤ ਹੋਮੀ ਕੋਈ ਚੀਜ਼।
ਲਿਆਓ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ।
ਵਧਾਈਆਂ ਭਾਈ। ਆ ਜਾ ਭਾਈ, ਤੇਰੇ ਵੀ ਕਰਨਾ।
ਉਹ ਰੰਗ ਨਾ ਬਾਜੀ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ। ਸਰਦਾਰ, ਵਧਾਈਆਂ ਜੀ। ਚਾਬੀ ਆ ਗਈ ਆਪਣੀ। ਹਾਂਜੀ, ਇਹ ਟਰੈਕਟਰ ਦੀ ਜੋ ਕੀਮਤ ਆ ਉਹ ਹੈਗੀ ਆ ਸਵਾ ਗਿਆਰਾਂ ਲੱਖ ਰੁਪਈਆ ਤੇ ਵੀਹ ਦਿਨਾਂ ਦੀ ਇਹਦੀ ਬੁਕਿੰਗ ਆ। ਵੀਹ ਤੋਂ ਪੱਚੀ ਦਿਨ ਟਰੈਕਟਰ ਦੀ ਇਹਦੀ ਬੁਕਿੰਗ ਆ। ਵੀ ਟੂ ਮਾਡਲ ਆ, ਬਵੰਜਾ ਦਸ ਵੀ ਟੂ। ਇੱਕ ਵੀ ਵਨ ਆ, ਉਹ ਇਹ ਤੋਂ ਅਠਾਰਾਂ ਹਜ਼ਾਰ ਰੁਪਈਆ ਸਸਤਾ ਵਾ।